ਸਤਿ ਸ੍ਰੀ ਅਕਾਲ ਸਾਥੀਓ, ਮੈਂ ਸੁਖਪਾਲ ਸਿੰਘ ਗਲਾੜ। ਹਿਮਾਚਲ ਪ੍ਰਦੇਸ਼ ਦੇ ਧਰਮਸ਼ਾਲਾ ਤੋਂ ਬੜਾ ਹੀ ਦਿਲ ਨੂੰ ਦਹਿਲਾਉਣ ਵਾਲਾ, ਹਿਰਦੇ ਨੂੰ ਵਲੂੰਧਰਦਾ ਇੱਕ ਦਰਦਨਾਕ ਹਾਦਸਾ, ਇੱਕ ਘਟਨਾ ਸਾਹਮਣੇ ਆਈ ਆ। ਕਈ ਦਿਨਾਂ ਤੋਂ ਇਹ ਮੁੱਦਾ, ਇਹ ਮਸਲਾ, ਇਹ ਦੁਰਘਟਨਾ ਸੋਸ਼ਲ ਮੀਡੀਆ ਤੇ ਸੁਰਖੀਆਂ ਦੇ ਵਿੱਚ ਆ ਕਿ ਉੱਥੋਂ ਦੇ ਇੱਕ ਕਾਲਜ ਦੇ ਵਿੱਚ ਇੱਕ SC ਸਮਾਜ ਦੀ ਧੀ, ਇੱਕ SC ਸਮਾਜ ਦੀ ਉਹ ਬੇਟੀ ਪੜ੍ਹਾਈ ਕਰਦੀ ਸੀ, ਪੜ੍ਹਦੀ ਸੀ ਤੇ ਉਹਦੇ ਨਾਲ ਟੀਚਰਾਂ ਵੱਲੋਂ ਬੜਾ ਹੀ ਗੰਦਾ ਵਿਵਹਾਰ ਕੀਤਾ ਜਾਂਦਾ ਸੀਗਾ, ਉਹਨੂੰ ਗਲਤ ਨਜ਼ਰ ਦੇ ਨਾਲ ਵੇਖਿਆ ਜਾਂਦਾ ਸੀਗਾ, ਗਲਤ ਤਰੀਕੇ ਦੇ ਨਾਲ ਟੱਚ ਕੀਤਾ ਜਾਂਦਾ ਸੀਗਾ, ਸਿਰਫ ਇਸ ਕਰਕੇ ਕਿ ਉਹ SC ਸਮਾਜ ਦੀ ਬੇਟੀ ਸੀਗੀ। ਉਹਨੇ ਉਸ ਟੀਚਰ ਦਾ ਨਾਮ ਵੀ ਲਿਆ ਜਿਹੜਾ ਆਪਣੇ ਆਪ ਨੂੰ ਉੱਚ ਵਰਗ ਦੇ ਵਿੱਚ ਰੱਖਦਾ, ਉੱਚੀ ਜਾਤੀ ਦਾ ਮੰਨਦਾ, ਉਹ ਕਮੀਨਾ, ਉਹ ਦਗੜ ਦੱਲਾ, ਉਹ ਟੀਚਰ। ਮੈਂ ਤੇ ਸਮਝਦਾ ਕਿ ਇਹੋ ਜਿਹੇ ਲੋਕਾਂ ਨੂੰ, ਜਿਹੜੇ ਵਿਦਿਆਰਥੀਆਂ ਨੂੰ ਵੀ ਜਾਤ ਦੇ ਚਸ਼ਮੇ ਦੇ ਨਾਲ ਵੇਖਦੇ ਨੇ, ਉਹਨਾਂ ਨੂੰ ਇਹੋ ਜਿਹੇ ਅਦਾਰਿਆਂ ਦੇ ਵਿੱਚ ਬਿਲਕੁਲ ਵੀ ਭਰਤੀ ਨਹੀਂ ਕੀਤਾ ਜਾਣਾ ਚਾਹੀਦਾ, ਜਿੱਥੇ ਹਰ ਇੱਕ ਭਾਈਚਾਰੇ ਦੀਆਂ ਧੀਆਂ ਤੇ ਪੁੱਤਰ ਪੜ੍ਹਦੇ ਨੇ ਜਾਂ ਕਿਸੇ ਤਰ੍ਹਾਂ ਦੀ ਵੀ ਟ੍ਰੇਨਿੰਗ ਲੈਂਦੇ ਨੇ। ਉਹਦਾ ਕਸੂਰ ਸਿਰਫ ਇੰਨਾ ਸੀ ਉਹ ਬੇਟੀ ਦਾ ਕਿ ਉਹ SC ਸਮਾਜ ਦੇ ਨਾਲ ਤਾਲੁਕਾਤ ਰੱਖਦੀ ਸੀਗੀ ਤੇ ਇੱਕ ਖੱਚ ਸਿਰੇ ਦੀ ਜੋ ਆਪਣੇ ਆਪ ਨੂੰ ਉੱਚੀ ਜ਼ਾਤ ਦਾ ਮੰਨਦਾ ਸੀਗਾ, ਉਹਨੂੰ ਗਲਤ ਨਜ਼ਰ ਨਾਲ ਦੇਖਦਾ ਸੀਗਾ, ਉਸ ਬੱਚੀ ਨੂੰ ਗਲਤ ਢੰਗ ਨਾਲ ਟੱਚ ਕਰਦਾ ਸੀਗਾ, ਉਹਦੇ ਪ੍ਰਾਈਵੇਟ ਪਾਰਟਸ ਦੇ ਨਾਲ ਛੇੜਛਾੜ ਕਰਦਾ ਸੀਗਾ। ਉਸ ਬੇਟੀ ਦੇ ਵਿਰੋਧ ਕਰਨ ਤੇ ਉਹਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ ਗਿਆ। ਉਹਦੇ ਸਿਰ ਦੇ ਵਿੱਚ ਬੋਤਲਾਂ ਤੱਕ ਮਾਰੀਆਂ ਗਈਆਂ ਕੱਚ ਦੀਆਂ। ਇੰਨੀ ਗੰਭੀਰ ਉਹ ਜ਼ਖਮੀ ਹੋ ਜਾਂਦੀ ਆ ਕਿ ਉਹ ਹਸਪਤਾਲ ਦੇ ਵਿੱਚ ਪਹੁੰਚ ਜਾਂਦੀ ਆ ਤੇ ਅਖੀਰ ਇੱਕ ਮਹੀਨੇ ਤੋਂ ਬਾਅਦ, ਇੱਕ ਮਹੀਨਾ ਉਹ ਜ਼ਿੰਦਗੀ ਤੇ ਮੌਤ ਦੇ ਨਾਲ ਲੜਦੀ ਹੋਈ ਇਸ ਜਹਾਨ ਤੋਂ ਰੁਖਸਤ ਹੋ ਜਾਂਦੀ ਆ। ਆ ਬੀਤੇ ਦੋ ਦਿਨ ਪਹਿਲਾਂ ਹੀ ਉਸ ਬੱਚੀ ਦਾ, ਉਸ ਬੇਟੀ ਦਾ, ਉਸ ਭੈਣ ਦਾ ਦੇਹਾਂਤ ਹੋ ਚੁੱਕਾ ਜੀ। ਉਹ ਇਸ ਜਹਾਨ ਤੋਂ ਜਾ ਚੁੱਕੀ ਹੈ, ਉਹਦੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਹੋ ਚੁੱਕੀ ਹੈ, ਪਰ ਪਿੱਛੇ ਛੱਡ ਗਈ ਹੈ ਬਹੁਤ ਸਾਰੇ ਸਵਾਲ, ਸਮਾਜ ਦੇ ਮੂੰਹ ਤੇ ਇੱਕ ਕਰਾਰੀ ਚਪੇੜ ਮਾਰ ਕੇ ਗਈ ਆ। ਤੇ ਅੱਜ ਉਸ ਬੇਟੀ ਦਾ ਪਿਓ, ਬੇਵੱਸ ਪਿਓ, ਇਨਸਾਫ ਲਈ ਗੁਹਾਰ ਲਾ ਰਿਹਾ, ਪਰ ਕਿੰਨਾ ਕੁ ਇਨਸਾਫ ਮਿਲਦਾ ਹੈ ਇੱਥੇ ਸਾਡੇ ਲੋਕਾਂ ਨੂੰ, ਇਹ ਆਪਾਂ ਸਾਰਿਆਂ ਨੂੰ ਪਤਾ ਆ। ਇੱਥੇ ਅੰਨ੍ਹੇ, ਬੋਲੇ ਤੇ ਗੁੰਗੇ ਹਾਕਮ ਨੇ। ਅੱਜ ਬਹੁਤ ਸਾਰੇ ਸੂਝਵਾਨ ਸੱਜਣ ਗਿਆਨ ਪਰੋਸਦੇ ਨੇ ਸੋਸ਼ਲ ਮੀਡੀਆ ਰਾਹੀਂ, ਸਾਨੂੰ ਕਹਿੰਦੇ ਨੇ ਕਿ ਤੁਸੀਂ ਜ਼ਾਤ ਪਾਤ ਦਾ ਮਸਲਾ ਕੋਈ ਨਾ ਕੋਈ ਖੜ੍ਹਾ ਕਰੀ ਰੱਖਦੇ ਜੇ, ਜਦੋਂ ਕਿ ਜ਼ਾਤ ਪਾਤ ਕਿਤੇ ਨਹੀਂ ਹੁੰਦੀ। ਤੇ ਫਿਰ ਇਹ ਕੀ ਆ? ਉਹ ਬੱਚੀ SC ਸਮਾਜ ਨਾਲ ਤਾਲੁਕਾਤ ਰੱਖਦੀ ਸੀ ਨਾ, ਤਾਂ ਹੀ ਉਹਦੇ ਨਾਲ ਇੰਨਾ ਬੁਰਾ ਵਿਵਹਾਰ ਕੀਤਾ ਗਿਆ। ਦੂਜੇ ਬੰਨੇ ਆ ਯੂਪੀ, ਐਮਪੀ, ਬਿਹਾਰ ਦੇ ਵਿੱਚ ਬੜੀਆਂ ਘਟਨਾਵਾਂ ਸਾਹਮਣੇ ਆਈਆਂ ਨੇ। ਕਿਤੇ SC ਐਸਟੀ ਲੋਕਾਂ ਦੇ ਨਾਲ ਐਡਾ ਬੁਰਾ ਵਿਵਹਾਰ ਕੀਤਾ ਗਿਆ। ਮੈਂ ਦੋ ਤਿੰਨ ਵੀਡੀਓ ਵੇਖੀਆਂ। ਇੱਕ ਥਾਂ ਤੇ ਬਿਜਲੀ ਬੋਰਡ ਦਾ ਮੁਲਾਜ਼ਮ, ਯੂਪੀ ਦੀ ਸ਼ਾਇਦ ਉਹ ਘਟਨਾ ਆ, ਉਹ ਇੱਕ SC ਸਮਾਜ ਦੇ ਬੰਦੇ ਤੋਂ ਆਪਣੀ ਚੱਪਲ ਚਟਵਾ ਰਿਹਾ। ਖੁਦ ਉਹ ਆਪਣੇ ਆਪ ਨੂੰ ਜਨਰਲ ਕੈਟਾਗਰੀ 'ਚ ਰੱਖਦਾ ਆ ਤੇ ਚੱਪਲ ਚਟਵਾ ਰਿਹਾ। ਇੱਕ ਵੀਡੀਓ ਦੇ ਵਿੱਚ ਇੱਕ ਚੱਪਲ ਦੇ ਉੱਤੇ ਥੁੱਕ ਕੇ ਤੇ SC ਸਮਾਜ ਦੇ ਬ- ਬੱਚੇ ਕੋਲੋਂ ਉਹ ਚੱਪਲ ਚਟਵਾਈ ਜਾ ਰਹੀ ਆ। ਹੋਰ ਵੀ ਅਨੇਕਾਂ ਇਹੋ ਜਿਹੀਆਂ ਘਟਨਾਵਾਂ ਘਟਦੀਆਂ ਨੇ ਜੋ SC ਸਮਾਜ, SC ਐਸਟੀ ਲੋਕਾਂ ਦੇ ਪ੍ਰਤੀ ਆਪਣੀ ਨੀਚ ਸੋਚ ਪ੍ਰਗਟ ਕਰਦੇ ਨੇ ਜਿਹੜੇ ਲੋਕ। ਇਹ ਉਹ ਲੋਕ ਨੇ ਜਿਹੜੇ ਅਕਸਰ ਹੀ ਹਿੰਦੂ ਰਾਜ ਦਾ, ਹਿੰਦੂ ਰਾਸ਼ਟਰ ਦਾ ਬਿਗਲ ਵਜਾਉਂਦੇ ਨੇ, ਬੜਾ ਢੰਡੋਰਾ ਪਿੱਟਦੇ ਨੇ, ਬੜਾ ਰਾਗ ਅਲਾਪਦੇ ਨੇ ਹਿੰਦੂ ਰਾਸ਼ਟਰ ਦਾ। ਕੀ ਮੈਂ ਸਮਝਦਾ ਕਿ ਹਿੰਦੂ ਰਾਸ਼ਟਰ ਇੱਦਾਂ ਦਾ ਹੋਊਗਾ? ਜਦੋਂ ਕਿ ਭਾਰਤੀ ਸੰਵਿਧਾਨ ਦੇ ਅਕੋਰਡਿੰਗ ਇਹ ਦੇਸ਼ ਜਿਹੜਾ ਚੱਲ ਰਿਹਾ ਆ, ਸੰਵਿਧਾਨ ਦੇ ਮੁਤਾਬਕ ਕਾਨੂੰਨ ਪ੍ਰਣਾਲੀ ਹੈ ਜਿਹੜੀ ਉਹ ਚੱਲ ਰਹੀ ਹੈ, ਤੇ ਫਿਰ ਵੀ SC ਐਸਟੀ ਲੋਕਾਂ ਦਾ ਇਹ ਹਾਲ ਆ, ਤੇ ਜੇ ਤੁਹਾਡਾ ਹਿੰਦੂ ਰਾਸ਼ਟਰ ਬਣਦਾ ਆ ਤੇ ਫਿਰ ਸਾਡੇ ਲੋਕਾਂ ਦਾ ਕੀ ਹਾਲ ਹੋਊਗਾ? ਉਹੀ ਜੋ ਪਹਿਲਾਂ ਹੁੰਦਾ ਸੀ ਸਤਯੁਗ ਵੇਲੇ, ਰਾਮ ਰਾਜ ਵੇਲੇ। ਤੇ ਉਹੋ ਜਿਹੀਆਂ ਸਾਡੇ ਲੋਕਾਂ ਨੂੰ ਵੀ ਮੈਂ ਲਾਹਨਤਾਂ ਪਾਉਣਾ, ਉਹ ਜਿਹੜੀਆਂ SC ਐਸਟੀ ਜਿਹੜੇ ਸਮਾਜ ਦੀਆਂ ਵੀ ਕੁਝ ਖੱਚਾਂ ਹੈਗੀਆਂ ਨੇ, ਉਹਨਾਂ ਨੂੰ ਵੀ ਹਿੰਦੂ ਰਾਸ਼ਟਰ ਚਾਹੀਦਾ ਆ। ਉਹ ਲਾਹਨਤੀਓ, ਇਹ ਹੁਣ ਨਹੀਂ ਮਾਣ ਹੈਗੇ ਤੇ ਫਿਰ ਕੀ ਕਰਨਗੇ? ਦਿਨ ਰਾਤ ਜੁੱਤੀ ਫੇਰਿਆ ਕਰਨਗੇ ਤੁਹਾਡੇ। ਮਨੂ ਸਮ੍ਰਿਤੀ ਲਾਗੂ ਕਰਨ ਨੂੰ ਫਿਰਦੇ ਆ। ਸੁਧਰ ਜਾਓ।
ਉਹ ਇੱਕ ਪਖੰਡੀ ਹੈ ਨਾ ਧੀਰੇਂਦਰ ਸ਼ਾਸਤਰੀ, ਉਹਨੇ ਸਾਫ਼-ਸਾਫ਼ ਕਿਹਾ ਇੱਕ ਵੀਡੀਓ ਦੇ ਵਿੱਚ ਕਿ ਜ਼ਾਤ ਪਾਤ ਕਦੇ ਖਤਮ ਨਹੀਂ ਹੋਣੀ ਚਾਹੀਦੀ। ਫਿਰ ਤੁਸੀਂ ਕੀ ਉਮੀਦ ਰੱਖਦੇ ਜੀ ਹਿੰਦੂ ਰਾਸ਼ਟਰ ਦੇ ਵਿੱਚੋਂ? ਹਿੰਦੂ ਰਾਸ਼ਟਰ ਨਾ ਕਦੀ ਬਣਿਆ ਤੇ ਨਾ ਬਣੂਗਾ, ਕਿਉਂਕਿ ਹਿੰਦੂ ਰਾਸ਼ਟਰ ਦੇ ਵਿੱਚ S C, S T, O B C ਲੋਕਾਂ ਦੇ ਲਈ ਇਕਸਾਰਤਾ ਬਿਲਕੁਲ ਨਹੀਂ ਹੈਗੀ। ਰੱਜ ਕੇ ਛੂਆਛਾਤ ਹੋਣੀ ਜੇ ਤੁਹਾਡੇ ਨਾਲ, ਰੱਜ ਕੇ ਇਹਨਾਂ ਲੋਕਾਂ ਨੇ ਉਹੀ ਚੀਜ਼ਾਂ ਕਰਿਆ ਕਰਨੀਆਂ ਜੋ ਪਹਿਲੇ ਭਾਰਤੀ ਸੰਵਿਧਾਨ ਦੇ ਲਾਗੂ ਹੋਣ ਤੋਂ ਪਹਿਲਾਂ ਹੁੰਦੀਆਂ ਸੀਗੀਆਂ ਪੁਰਾਤਨ ਕਾਲ ਦੇ ਵਿੱਚ। ਤੇ ਇਹ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ ਜ਼ਾਤ ਪਾਤ ਦੇ ਮਸਲੇ ਤੋਂ, ਕਿ ਅਸੀਂ ਉਸ ਦੇਸ਼ ਦੇ ਵਿੱਚ ਰਹਿ ਰਹੇ ਹਾਂ ਜਿੱਥੇ ਨਿਮਨ ਵਰਗ ਨੂੰ ਬੜੀ ਹੀਨਤਾ ਵਾਲੇ ਚਸ਼ਮੇ ਦੇ ਨਾਲ ਵੇਖਿਆ ਜਾਂਦਾ ਆ, ਉਹਨਾਂ ਨੂੰ ਬੜੇ ਛੋਟੇ ਪੈਮਾਨੇ ਦੇ ਵਿੱਚ ਮਾਪਿਆ ਜਾਂਦਾ ਆ। ਇਹ ਜਿਹੜੇ ਘਟੀਆ ਪ੍ਰਵਿਰਤੀ ਦੇ ਲੋਕ ਨੇ, ਗੰਦੀ ਮਾਨਸਿਕਤਾ ਦੇ ਮਾਲਕ, ਆਪਣੇ ਆਪ ਨੂੰ ਸੋ ਕਾਲਡ ਅਪਰ ਕਾਸਟ ਵਿੱਚ ਸਮਝਣ ਵਾਲੇ ਜਿਹੜੇ ਖੱਚ ਲੋਕ ਨੇ ਨਾ, ਇਹ ਉਹ ਲੋਕ ਆਪਣੀ ਮਾਨਸਿਕਤਾ ਦਾ ਸਬੂਤ ਦਿਨੋਂ ਦਿਨ ਦੇ ਰਹੇ ਨੇ। ਤੇ ਮੈਂ ਬੇਨਤੀ ਕਰਦਾ ਹਾਂ S C S T ਲੋਕਾਂ ਨੂੰ, ਪੂਰੇ ਭਾਰਤ ਵਰਸ਼ ਦੇ S C S T O B C ਲੋਕਾਂ ਨੂੰ ਕਿ ਜਾਗੋ, ਆਹ ਹਿੰਦੂ ਰਾਸ਼ਟਰ ਦਾ ਰਾਗ ਅਲਾਪਣਾ ਬੰਦ ਕਰੋ। ਅਜੋਕੀ ਸਰਕਾਰ ਜਿਹੜੀ ਆਰ ਐਸ ਐਸ ਦੀ ਇੱਕ ਸ਼ਾਖਾ ਆ, ਬੀਜੇਪੀ ਸਰਕਾਰ ਜਿਹੜੀ ਹੈ ਨਾ, ਇਹਦੇ ਇਸ ਸਰਕਾਰ ਦੇ ਮੰਤਰੀ, ਐਮ ਐਲ ਏ ਹਰ ਦਿਨ ਕੋਈ ਨਾ ਕੋਈ ਨਵਾਂ ਹੀ ਬਖੇੜਾ ਖੜ੍ਹਾ ਕਰਦੇ ਨੇ। ਬੜੀਆਂ ਘਟੀਆ ਕਰਤੂਤਾਂ ਪਿਛਲੇ ਦਿਨੀਂ ਸਾਹਮਣੇ ਆਈਆਂ ਨੇ। ਅੱਧਿਓਂ ਵੱਧ ਬਲਾਤਕਾਰੀ ਐਮ ਐਲ ਏ ਨੇ, ਮੰਤਰੀ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਉੱਤੇ ਪਰਚੇ ਦਰਜ ਨੇ, ਜੇਲ੍ਹਾਂ ਦੇ ਵਿੱਚ ਨੇ, ਜੇਲ੍ਹਾਂ ਕੱਟੀਆਂ ਨੇ ਤੇ ਫਿਰ ਵੀ ਉਹ ਵਿਧਾਇਕ ਨੇ ਤੇ ਮੰਤਰੀ ਨੇ। ਕੀ ਇਹੋ ਜਿਹੀ ਸਰਕਾਰ ਦੇ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਮੰਨਿਆ ਜਾ ਸਕਦਾ ਹੈ? ਮੈਂ ਤੁਹਾਡੇ ਤੋਂ ਪੁੱਛਦਾ S C S T ਲੋਕੋ, ਜਿਹੜੇ ਤੁਸੀਂ ਹਿੰਦੂ ਰਾਸ਼ਟਰ ਦਾ ਗੀਤ ਗਾਉਂਦੇ ਦਿਨ ਰਾਤ, ਜਿਹੜਾ ਤੁਹਾਨੂੰ ਵੀ ਹਿੰਦੂ ਰਾਸ਼ਟਰ ਚਾਹੀਦਾ, ਦਿਨ ਰਾਤ ਜੁੱਤੀ ਫੇਰਿਆ ਕਰਨਗੇ, ਮਨ ਮਰਜ਼ੀ ਕਰਿਆ ਕਰਨਗੇ। ਕਿਤੇ ਪਿਛੋਕੜ ਵੱਲ ਝਾਤ ਮਾਰ ਕੇ ਵੇਖੋ ਆਪਣੇ ਵੱਲ। ਸੋ ਕੀ ਕਸੂਰ ਸੀ ਉਸ ਬੱਚੀ ਦਾ? ਉਹ ਆਪਣਾ ਸੁਨਹਿਰੀ ਭਵਿੱਖ ਦਾ ਸੁਪਨਾ ਲੈ ਕੇ ਉਸ ਕਾਲਜ ਦੇ ਵਿੱਚ ਪੜ੍ਹਨ ਗਈ ਸੀ, ਜਿੱਥੇ ਉਹਦੇ ਨਾਲ ਇੰਨੀ ਦਰਿੰਦਗੀ ਹੋਈ।
ਸੋ ਮੈਂ ਉਮੀਦ ਕਰਦਾ ਹਾਂ ਉਹਨਾਂ ਇਨਸਾਫ ਇਨਸਾਫ ਪਸੰਦ ਲੋਕਾਂ ਤੋਂ, ਭਾਰਤ ਦੇ ਸੰਵਿਧਾਨ ਦੇ ਮੁਤਾਬਿਕ ਚੱਲਣ ਵਾਲੇ ਇਸ ਕਾਨੂੰਨ ਪ੍ਰਣਾਲੀ ਤੋਂ ਕਿ ਜਲਦ ਤੋਂ ਜਲਦ ਉਸ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਆ ਅਤੇ ਇਹੋ ਜਿਹੇ ਜਿਹੜੇ ਲੋਕ ਨੇ, ਹਰ ਦਿਨ ਇਹੋ ਜਿਹੀਆਂ ਕਰਤੂਤਾਂ ਕਰਦੇ ਨੇ, ਉਹਨਾਂ ਨੂੰ ਨੱਥ ਪਾਈ ਜਾਣੀ ਚਾਹੀਦੀ ਆ। ਅਤੇ ਖਾਸ ਕਰਕੇ SC ਐਸ ਟੀ ਲੋਕਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਇਹੋ ਜਿਹੇ ਲੋਕਾਂ ਦੇ ਖਿਲਾਫ ਇਕਜੁੱਟ ਹੋ ਕੇ ਖਲੋਇਆ ਕਰੋ। ਜੇ ਨਹੀਂ ਕਿਤੇ ਨਿਆਂ ਮਿਲਦਾ ਕਿਸੇ ਕੋਰਟ 'ਚੋਂ ਤੇ ਫਿਰ ਜੁੱਤੀ ਤਿਆਰ ਰੱਖਿਆ ਕਰੋ। ਇਹੋ ਜਿਹੇ ਲੋਕ ਛਿੱਤਰ ਦੇ ਹੀ ਮਿੱਤਰ ਨੇ। ਸੋ ਆਪਣੀ ਰਾਏ ਜ਼ਰੂਰ ਦਿਓ ਜੇ। ਵਿਦਵਾਨ ਮੇਰਾ ਖਿਆਲ ਆ ਦੂਰ ਹੀ ਰਹਿਣ ਤੇ ਚੰਗੀ ਗੱਲ ਆ। ਅਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਜੀ ਅਤੇ ਵੱਧ ਤੋਂ ਵੱਧ ਉਸ ਭੈਣ ਦੇ, ਹਿਮਾਚਲ ਦੀ ਧਰਮਸ਼ਾਲਾ ਦੇ ਜਿਹੜੀ ਉਹ ਬੇਟੀ ਸੀਗੀ, ਉਹਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਆਵਾਜ਼ ਬੁਲੰਦ ਕਰੋ। ਉਸ ਬੱਚੀ ਦੇ ਪਿਓ ਨੂੰ ਅੱਜ ਤੁਹਾਡੇ ਸਾਥ ਦੀ ਲੋੜ ਆ, ਇਨਸਾਫ ਲਈ ਗੁਹਾਰ ਲਾ ਰਿਹਾ ਉਹ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਜੀ। ਮਿਹਰਬਾਨੀ।